ਹੁਣ ਇੱਥੇ ਕਿਵੇਂ ਆ ਗਏ ਤੁਸੀਂ?
ਇੱਕ ਤਾਂ ਕਹਿੰਦਾ ਭੁੱਖੇ ਨਾ ਮਾਰਨਾ ਬਾਕੀ ਨੂੰ, ਇੱਕ ਤਾਂ ਸੀਵਰ, ਇੱਕ ਮਾਰ ਬਾਕੀ ਨੂੰ।
ਜਾਣ ਦਾ ਵੀ ਕੀ ਫਾਇਦਾ ਉੱਥੇ?
ਪਰ ਤੁਹਾਡੀ ਜਿੱਦ ਗਲਤ ਜੇ ਵੈਸੇ, ਬਹੁਤ ਜ਼ਿਆਦਾ, ਬਹੁਤ ਗਲਤ ਜੇ। ਆ ਲੋਕ ਵੇਖੋ ਕਿੰਨੇ ਪਰੇਸ਼ਾਨ ਹੋਣ ਡਏ, ਕਿੰਨੀਆਂ ਲਾਈਨਾਂ ਲੱਗੀਆਂ।
ਤੁਸੀਂ ਨਾਲ ਖੜੋ ਸਾਡੇ।
ਭਾਈ ਜੀ, ਅਸੀਂ ਨਾਲ ਇਸ ਕੰਮ 'ਚ ਨਹੀਂ ਖੜ ਸਕਦੇ। ਬਾਅਦ ਦੇ ਵਿੱਚ ਸਾਨੂੰ ਨਾ, ਤੁਹਾਨੂੰ ਮੈਂ ਗੱਲ ਪਤਾ ਕੀ ਦੱਸਣਾ ਅੱਜ ਤੁਹਾਨੂੰ।
ਸੇਵਾ ਕਰਨ ਆਏ ਆ ਅਸੀਂ ਇੱਥੇ, ਆਹ ਰੋਕਣ ਖਰਾਬ ਥੋੜ੍ਹੀ ਕਰਨ ਆਏ ਆ ਲੋਕਾਂ ਨੂੰ।
ਅਸੀਂ ਤਾਂ ਫਸਿਆਂ ਨੂੰ ਕੱਢਣ ਆਏ, ਅਸੀਂ ਲੋਕਾਂ ਨੂੰ ਫਸਾਉਣ ਥੋੜ੍ਹੀ ਆਏ।
ਸਾਡੇ ਕੋਲੇ ਆ ਕੇ ਗਏ ਹੋ।
ਰਾਤ 12 ਵਜੇ ਅਸੀਂ ਕਿੱਥੇ ਹੁੰਦੇ ਆ? ਜਦੋਂ ਸਾਨੂੰ ਵੇਖਿਆ ਅਸੀਂ ਸਵੇਰੇ 4 ਵਜੇ ਕਿੱਥੇ ਹੁੰਦੇ ਆ?
ਅਸੀਂ ਪਹਿਲਾਂ 2 ਮਹੀਨੇ, 3 ਮਹੀਨੇ ਖੱਜਲ ਹੋਣਾ ਪੈਂਦਾ ਆ, ਫੇਰ ਵਧੀਆ ਰੋਡ ਬਣਦੀ ਆ। ਨਾ, ਨਾ ਲੈ ਕੇ ਆਓ, ਹਲੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਗੀ। ਪਰ ਬੰਦੇ ਸੁਣਦੇ ਨਹੀਂ, ਮੈਂ ਮਨਾ ਕਰਦਾ, ਕੋਈ ਹੋਰ ਲੈ। ਪੈਸਾ ਤਾਂ ਲਾ ਪਾ ਕੇ ਸਾਡਾ ਤੁਹਾਡਾ ਹੀ ਹੈ ਨਾ, ਉੱਪਰੋਂ ਥੋੜ੍ਹਾ ਡਿੱਗਣ ਡਿਆ।
ਬੋਲਦੇ ਮੈਂ ਨਹੀਂ ਕੱਢਣਾ, ਕਹਿੰਦਾ ਮੈਂ ਨਹੀਂ ਕੱਢਣਾ।
ਵੋਟਾਂ ਦੀ ਰਾਜਨੀਤੀ ਕਰਦੇ ਨੇ, ਇਹ ਭੁਲੇਖਾ ਕੱਢਦੇ ਹੋ।
ਅਸੀਂ ਕੋਈ ਸਸਤੀ ਨਾਲ ਦੀ ਵੋਟਾਂ ਲੈਣੀਆਂ। ਬਾਬਾ ਜੀ, ਸਮਾਨ ਸਮਾਨ
ਤੇ ਲੈਣ ਵਾਲਿਆਂ ਨੇ ਇਹਨਾਂ ਦੇ ਖੋਹ ਮਾਈ ਕੀਤੀ।
ਅੱਜ ਲੋਕਾਂ ਕੋਲ 4x4 tractor ਆ, ਵੱਡੀਆਂ ਵੱਡੀਆਂ ਗੱਡੀਆਂ ਵਾ, ਉਹ ਪੰਜਾਬ ਨਹੀਂ ਰਿਹਾ ਇਹ।
ਯਾਰ ਨਾ ਕਰੋ ਏਦਾਂ, ਭਰਾ ਜੇ ਤੁਸੀਂ ਸਾਡੇ, ਨਾ ਕਰੋ ਏਦਾਂ, ਨਾ ਕਰੋ, ਇਹ ਤੁਸੀਂ ਗਲਤ ਕਰ ਰਹੇ ਜੇ। ਬਾਅਦ ਚ ਆਪਾਂ ਸਾਰੇ ਜਾਣੇ ਪ੍ਰੋਬਲਮ ਚ ਆਵਾਂਗੇ। ਕੀ ਆ ਜੇ ਚਾਰ ਜਾਣੇ ਆ ਕੇ ਤੁਹਾਡੇ ਗਲ ਪੈ ਗਏ, ਫਿਰ ਕਰੋਗੇ ਜੀ?
ਆਹ ਫੋਨ 'ਚ ਰਿਕਾਰਡ ਹੋ ਜਾਣੇ, ਪਿਛਲੇ 3 ਦਿਨ ਦੀਆਂ ਸੁਣ ਜੀ, ਇੱਕ ਵੀ ਬੰਦੇ ਨੂੰ
ਧਰਨਾ ਲੱਗਾ ਸੀਗਾ, ਕੀ ਹੈ ਸੀ ਉਹ?
ਜਿਵੇਂ ਤੁਹਾਨੂੰ ਪਤਾ ਹੈ ਜੀ, ਪਿਛਲੇ 8-10 ਦਿਨਾਂ ਤੋਂ ਆਹ ਏਰੀਆ ਜਿਹੜਾ ਵਾ ਪਾਣੀ ਦੀ ਮਾਰ ਹੇਠ ਹੈ। ਤੇ ਅੱਜ ਸ਼ਾਇਦ ਕੋਈ ਸੰਸਥਾ ਵਾਲੇ ਵੀਰ ਸੀਗੇ ਜਿਹੜੇ ਇਹ ਮਹਿਸੂਸ ਕਰਦੇ ਸੀਗੇ ਕਿ ਬਾਕੀ ਸੰਸਥਾਵਾਂ ਜਿਹੜੀਆਂ ਨੇ ਉਹ ਇੱਕ ਪਲੇਟਫਾਰਮ ਤੋਂ ਕਿਉਂ ਨਹੀਂ ਚੱਲਦੀਆਂ, ਤੇ ਇੱਕ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਜੀ ਉਹ ਇੱਕ ਪਲੇਟਫਾਰਮ ਤੋਂ ਚੱਲਣ, ਇੱਕ ਪ੍ਰੋਗਰਾਮ ਉਲੀਕਣ ਤੇ ਜਿੱਥੇ ਜਿੱਥੇ ਸਾਰਿਆਂ ਨੂੰ ਲੋੜ ਆ, ਉੱਥੇ ਉੱਥੇ ਜਿਹੜੀ ਆ ਪਹੁੰਚਾਈ ਜਾਵੇ ਜਿਹੜੀ ਰਾਹਤ ਸਮੱਗਰੀ ਆ, ਨਾ ਕਿ ਇਹ ਖਰਾਬ ਹੋਵੇ। ਇਸ ਸੰਬੰਧ ਦੇ ਵਿੱਚ ਮੈਂ ਉਹਨਾਂ ਨੂੰ ਦੱਸ ਦਿੱਤਾ ਸੀਗਾ ਜੀ, ਸਾਡੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਰਦਾਰ ਮਨਿੰਦਰ ਸਿੰਘ ਆਈਪੀਐਸ, ਇਹਨਾਂ ਦੀ ਟੀਮ ਨੇ ਬੜੇ ਸੁਚੱਜੇ ਢੰਗ ਨਾਲ ਜਿਹੜਾ ਸਾਰਾ ਏਰੀਆ ਵਾ ਇਹ 11 ਜ਼ੋਨਾਂ ਦੇ ਵਿੱਚ ਵੰਡਿਆ ਹੋਇਆ। ਹਰੇਕ ਜ਼ੋਨ ਦੇ ਨਾਲ 10-10 ਪਿੰਡ ਲਾਏ ਨੇ, ਕਿਸੇ ਨਾਲ 12 ਪਿੰਡ ਆ, ਕਿਸੇ ਨਾਲ 10 ਨੇ, ਕਿਸੇ ਨਾਲ 8 ਆ। ਕਰੀਬ 122-23 ਪਿੰਡ ਆ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਨੇ। ਤੇ ਮੈਂ ਇਹਨਾਂ ਨੂੰ ਇਹ ਦੱਸਿਆ ਵੀ ਜਾਮ ਲਾਉਣਾ ਜਿਹੜਾ ਵਾ ਉਹ ਕਾਨੂੰਨ ਦੇ ਖਿਲਾਫ ਆ, ਉਹ ਗਲਤ ਗੱਲ ਆ, ਜੋ ਕਿ ਇਹਨਾਂ ਨੇ ਬਿਲਕੁਲ ਗਲਤ ਕੀਤਾ। ਪਰ ਫਿਰ ਵੀ ਜਿਹੜਾ ਉਹਨਾਂ ਨੂੰ ਸਮਝਾਇਆ ਤੇ ਸਮਝਾ ਕੇ ਮਾਹੌਲ ਨਾ ਖਰਾਬ ਹੋਵੇ, ਇਸ ਕਰਕੇ ਉਹਨਾਂ ਨੂੰ ਸਾਈਡ ਤੇ ਕੀਤਾ, ਜਿਹੜਾ ਕਿ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਰਾਹੀਂ ਤੁਸੀਂ ਆਪਣੇ ਤੌਰ ਤੇ ਜਿੰਨੇ ਵੀ ਲੋਕਾਂ ਨੂੰ ਇਕੱਠਿਆਂ ਕਰ ਸਕਦੇ ਹੋ ਕਰੋ, ਔਰ ਲੋਕਾਂ ਦੀ ਜਿਹੜੇ ਲੋਕ ਇਸ ਵੇਲੇ ਪੀੜਤ ਨੇ, ਹੜ੍ਹ ਪੀੜਤ ਨੇ ਲੋਕ, ਜਿਨ੍ਹਾਂ ਦੀ ਪ੍ਰੋਬਲਮ ਆਈ ਆ, ਉਹਨਾਂ ਦੀ ਆਪਾਂ ਮਦਦ ਕਰੀਏ ਤਾਂ ਜੋ ਫੇਰ ਲੋਕ ਜਿਹੜੇ ਨੇ ਉੱਠ ਖੜੇ ਹੋਣ। ਤੇ ਫਿਲਹਾਲ ਜਿਹੜਾ ਵਾ ਉਹ ਜਾਮ ਜਿਹੜਾ ਹਟਾ ਦਿੱਤਾ ਵਾ ਤੇ ਜਿਹੜੀ ਟ੍ਰੈਫਿਕ ਆ ਉਹ ਬਿਲਕੁਲ ਆਮ ਦੀ ਤਰ੍ਹਾਂ ਚੱਲ ਰਹੀ ਹੈ।
ਪੱਥਰਬਾਜੀ ਵੀ ਹੋਈ ਕਹਿੰਦੇ, ਪੱਥਰਬਾਜੀ ਹੋਈ ਹੈ?
ਬਿਲਕੁਲ ਨਹੀਂ ਜੀ, ਕੋਈ ਪੱਥਰਬਾਜ਼ੀ ਨਹੀਂ ਹੋਈ। ਅਸਲ 'ਚ ਉਹ ਕਿਸੇ ਪਿੰਡ ਦੇ ਵਿੱਚ ਜਦੋਂ ਰਾਹਤ ਸਮੱਗਰੀ ਵੰਡਣ ਗਏ ਨੇ, ਉੱਥੇ ਕਿਤੇ ਜਿਹੜੀ ਧੱਕਾ ਮੁੱਕੀ ਖਿੱਚ ਧੂਹ ਹੋਈ ਜਦੋਂ ਸਮਾਨ ਲੈਂਦੇ ਨੇ ਇੱਕ ਦੂਜੇ ਨਾਲ, ਤੇ ਉਹਨਾਂ ਦਾ ਇੱਕ ਵਰਕਰ ਜਿਹੜਾ ਵਾ ਉਹਦਾ ਟਰਾਲੀ ਦੇ ਨਾਲ ਸਿਰ ਵੱਜਾ, ਜਿੱਥੇ ਉਹਦੇ ਕੋਈ ਥੋੜੀ ਜਿਹੀ ਪ੍ਰੋਬਲਮ ਆਈ ਆ, ਪਰ ਉਹਨਾਂ ਨੇ ਸਾਨੂੰ ਕੋਈ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਕੀਤੀ।
ਕੋਈ ਕਾਰਵਾਈ ਹੋ ਰਹੀ?
ਬਿਲਕੁਲ ਜੀ, ਜੇ ਕਹਿਣਗੇ, ਜੇ ਕੋਈ ਕਿਸੇ ਦੇ ਖਿਲਾਫ ਬਾਈ ਨੇਮ ਦਰਖਾਸਤ ਦੇਣਗੇ ਤੇ ਅਸੀਂ ਕਰਾਂਗੇ ਜੀ।